ਆਮ ਆਦਮੀ ਪਾਰਟੀ ਦੇ ਆਗੂ Lucky Oberoi ਦੇ ਕਾਤਲ ਦਾ Amritsar Police ਵੱਲੋਂ Encounter ਕੀਤਾ ਗਿਆ ਤੇ ਬਰਾਮਦ ਕੀਤੀ ਗਈ ਇੱਕ ਇਟਲੀ ਦੀ ਪਿਸਟਲ ਵੀ ਬਰਾਮਦ ਕੀਤੀ ਗਈ, ਬਰੇਟਾ। ਤੇ ਬੀਤੇ ਦਿਨੀ Amritsar Police ਵੱਲੋਂ Encounter ਕੀਤਾ ਗਿਆ Lucky Oberoi ਦੇ ਕਾਤਲ ਨੂੰ ਲੈ ਕੇ। ਤੇ ਕਾਤਲ ਦਾ ਨਾਂ ਸ਼ਮਿੰਦਰ ਦੱਸਿਆ ਗਿਆ ਤੇ ਉਹਦੇ ਲੱਤਾਂ ਵਿੱਚ ਗੋਲੀਆਂ ਲੱਗੀਆਂ ਹਨ। ਤੇ Encounter ਤੋਂ ਬਾਅਦ ਜਿਹੜਾ ਆਰੋਪੀ ਸੀਗੇ, ਰੋ ਰੋ ਕੇ ਬੋਲਿਆ ਵੀ ਇੱਕ ਵਾਰੀ ਮੈਨੂੰ ਛੱਡ ਦਿਓ, ਅੱਗੇ ਤੋਂ ਨਹੀਂ ਕਰਦਾ। ਪੁਲਿਸ ਵੱਲੋਂ ਇੱਕ ਕਹਿੰਦੇ ਵੈਪਨ ਵੀ ਮੌਕੇ ਤੇ ਬਰਾਮਦ ਕੀਤਾ ਗਿਆ। ਇਹ ਜਿਹੜੀ ਸਾਰਾ ਜਿਹੜਾ ਚੱਕਰ ਚੱਲਿਆ, ਇਹ ਖਾਲਸਾ ਕਾਲਜ ਦੀ ਪ੍ਰਧਾਨਗੀ ਨੂੰ ਲੈ ਕੇ ਚੱਲਿਆ ਤੇ Encounter ਦੇ ਵਿੱਚ ਕਾਤਲ ਦੇ ਲੱਤਾਂ ਤੇ ਵੱਜੀਆਂ ਗੋਲੀਆਂ ਤੋਂ ਉਹਨੂੰ ਮੌਕੇ ਤੇ ਕਾਬੂ ਕਰ ਲਿਆ। ਹੁਣ ਅੱਗੇ ਜਿੰਨੀ ਵੀ ਪੁੱਛ-ਦੱਸ ਹੋਊਗੀ, ਉਹਦੇ ਵਿੱਚ ਪਤਾ ਲੱਗ ਸਕਦਾ ਵੀ ਇਹ ਜਿਹੜਾ ਕਾਤਲ ਹੈ ਕਿਉਂ ਕੀਤਾ ਗਿਆ ਵਾ। ਪਰ ਕੁਝ ਪੋਸਟਾਂ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਸ ਵਿੱਚ ਇਹ ਲਿਖਿਆ ਜਾ ਰਿਹਾ ਕਿ ਖਾਲਸਾ ਕਾਲਜ ਦੀ ਪ੍ਰਧਾਨਗੀ ਨੂੰ ਲੈ ਕੇ ਇਹ ਸਾਰਾ ਕਤਲ ਹੋਇਆ। ਬਾਕੀ ਹੁਣ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਆ ਤੇ ਬਾਕੀ ਜਿੱਦਾਂ ਵੀ ਕੋਈ ਖਬਰ ਆਊਗੀ, ਤੁਹਾਨੂੰ ਅਪਡੇਟ ਦੇਈ ਜਾਵਾਂਗੇ। ਤੇ ਚੈਨਲ ਨੂੰ ਫੋਲੋ ਕਰੋ, ਲਾਈਕ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਕੇ ਜਾਇਆ ਕਰੋ।